MLA ਸਾਹਿਬ, ਅੱਜ ਪਿਛਲੇ ਦਿਨ ਟੀਮ ਬਣਾਈ ਨਗਰ ਕੌਂਸਲ baghapurana ਦੀ ਤੇ ਅੱਜ ਕੁਝ ਦਿਨਾਂ ਦੇ ਵਿੱਚ ਇਹਦਾ ਉਦਘਾਟਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਜਦੋਂ ਵੀ ਅਸੀਂ ਸ਼ਹਿਰ ਦੇ ਵਿੱਚ ਕੋਈ ਕੰਮ ਕਰਦੇ ਹਾਂ ਤਾਂ ਤੁਸੀਂ ਸਾਡੀ ਉਹ ਗੱਲ ਲੋਕਾਂ ਤੱਕ ਪਹੁੰਚਾਉਂਦੇ ਹੋ। ਅੱਜ ਵੀ ਸਾਡੀ ਪ੍ਰਧਾਨ ਖੜੇ ਨੇ, ਮੇਰੇ ਆਂਟੀ ਜੀ ਖੜੇ ਨੇ ਸੋਨੀਆ ਜੀ, ਤੇ ਸਾਡੀ ਸਾਰੀ ਟੀਮ ਆ, ਤੇ ਵਾਈਸ ਪ੍ਰਧਾਨ ਰਣਜੀਤ ਬਰਾੜ ਸਾਰੇ ਨੇ। ਤੇ ਸਾਡਾ ਇਸ ਕਮੇਟੀ ਬਣਨ ਤੋਂ ਬਾਅਦ ਪਹਿਲਾ ਉਦਘਾਟਨ ਆ ਤੇ ਲਗਭਗ 24,59,000 ਰੁਪਏ ਦਾ ਜਿਹੜਾ ਸਾਡਾ ਇਹ ਪ੍ਰੋਜੈਕਟ ਆ ਇਹ ਗਲੀ ਵਾਸਤੇ। ਤੇ ਇਹਦੀਆਂ ਲਗਭਗ 4 ਤੋਂ 5 ਬ੍ਰਾਂਚਾਂ ਨੇ, ਜਿਹਦੇ ਬ੍ਰਾਂਚਾਂ ਦੇ ਵਿੱਚ ਹੁਣ ਇਹ ਤੁਸੀਂ ਦੇਖੀ ਹੋਊਗੀ ਇਹ ਗਲੀ ਦੀ ਹਾਲਤ ਥੋੜ੍ਹੀ ਜਿਹੀ ਖਰਾਬ ਆ। ਸਾਡੇ ਧਿਆਨ 'ਚ ਆਇਆ ਸੀ ਬੜੇ ਟਾਈਮ ਪਹਿਲਾਂ ਦਾ, ਲਗਭਗ 2 ਮਹੀਨੇ ਪਹਿਲਾਂ, 3 ਮਹੀਨੇ ਪਹਿਲਾਂ ਧਿਆਨ 'ਚ ਆਇਆ ਸੀ ਸਾਡੇ, ਤਾਂ ਅਸੀਂ ਉਹਦੀ ਪੂਰੀ ਕਰਕੇ ਪੇਮੈਂਟ ਪਾ ਕੇ ਇਹਨਾਂ ਨੂੰ, ਤਾਂ ਇਹਦੇ ਨਾਲ ਹੁਣ ਇਹ ਸਾਰੀ ਤੁਸੀਂ ਜਦੋਂ ਆਓਗੇ ਦੇਖੋਗੇ, ਕੱਲ੍ਹ ਤੋਂ ਕੰਮ ਸ਼ੁਰੂ ਹੋ ਜਾਣਾ। ਬਹੁਤ ਵਧੀਆ ਤਰੀਕੇ ਦੇ ਨਾਲ ਸਾਰੀਆਂ ਇਸ ਗਲੀ ਦਾ ਵੀ ਨਾਲ ਦੀਆਂ ਬ੍ਰਾਂਚਾਂ ਵੀ ਸਾਰੀਆਂ ਠੀਕ ਹੋ ਜਾਣਗੀਆਂ। ਤਾਂ ਐਵੇਂ ਐਵੇਂ ਕਰਦੇ ਸਟੈਪ ਬਾਈ ਸਟੈਪ ਆਪਾਂ ਕਰਦੇ ਕਰਦੇ ਹੌਲੀ ਹੌਲੀ ਸਾਰਾ baghapurana ਦਾ ਆਪਾਂ ਕੰਮ ਕਰਾਂਗੇ ਜੀ।
ਕਿੰਨੇ ਨੰਬਰ ਵਾਰਡ ਦੇ ਵਿੱਚ ਜਿਹੜੀ ਇਹ ਏਰੀਆ ਪੈਂਦਾ ਤੇ ਕਿੰਨਾ ਜਿਹੜਾ ਟੋਟਾ ਜਿਹਾ ਬਣ ਜਾਂਦਾ?
ਮੇਰੇ ਵਾਸਤੇ ਸਾਰੇ ਬਰਾਬਰ ਹੁੰਦੇ ਨੇ ਵਾਰਡ, ਆਪਾਂ ਸਾਰੇ baghapurana ਦੀ ਗੱਲ ਕਰਦੇ ਰਿਹਾ ਕਰਨਾ। ਤੇ ਇਹ 11 ਨੰਬਰ ਤੋਂ ਇਧਰਲੇ ਪਾਸੇ ਹੈਗੀ ਆ ਗਲੀ, ਤੁਸੀਂ ਬਾਅਦ ਚ ਲੋਕੇਸ਼ਨ ਤੁਸੀਂ ਦੱਸ ਦਿਓ, ਸਮਝਾ ਦਿਓ। ਤੇ ਮੰਦਰ ਵਾਲੀ ਗਲੀ ਆ ਜਿਹੜੀ ਉਦੋਂ ਨਾਲ ਅਗਲੇ ਵਾਲਾ ਰਸਤਾ ਇਹ। ਤੇ ਬਾਕੀ ਸਾਡੇ ਲਗਭਗ ਅਸੀਂ ਹਰ ਹਫਤੇ ਕੋਈ ਨਾ ਕੋਈ ਉਦਘਾਟਨ ਕਰਿਆ ਕਰਾਂਗੇ, ਕਿਉਂਕਿ ਲਗਭਗ ਅਸੀਂ ਪਿਛਲੇ ਦਿਨੀ 4 ਤੋਂ 5 ਕਰੋੜ ਦੇ ਜਿਹੜੇ ਹੋਰ ਪ੍ਰੋਜੈਕਟ ਨੇ ਉਹ ਪਾਸ ਕਰਨੇ ਆ, ਤੇ ਜਿਹੜੇ ਸਾਡੇ 4-5 ਕਰੋੜ ਦੇ ਪਹਿਲਾਂ ਪ੍ਰੋਜੈਕਟ ਪਾਸ ਹੋਏ ਪਏ ਨੇ ਤਾਂ ਉਹਨਾਂ ਦੇ ਅਸੀਂ ਹੁਣ ਉਦਘਾਟਨ ਕਰਨ ਲੱਗਣੇ ਆ। ਹੁਣ ਜਦੋਂ ਇਹ ਨਵੀਂ ਕਮੇਟੀ ਦੀ ਮੀਟਿੰਗ ਸ਼ੁਰੂ ਕਰਾਂਗੇ ਅਸੀਂ, ਉਹਦੇ ਵਿੱਚ ਮੈਂ ਤੁਹਾਡੇ ਜ਼ਰੀਏ ਮੇਰੇ ਸ਼ਹਿਰ ਨਿਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਵੀ ਕਰਦਾ ਕਿ ਤੁਹਾਡੇ ਵਾਰਡ ਦੇ ਵਿੱਚ ਜੇ ਕੋਈ ਵੀ ਕੰਮ ਹੋਣ ਵਾਲਾ, ਜੇ ਕੋਈ ਵੀ ਸਮੱਸਿਆ, ਚਾਹੇ ਉਹ ਸਫਾਈ ਦੀ ਆ, ਚਾਹੇ ਉਹ ਕੋਈ ਗਲੀ ਬਣਾਉਣਾ ਚਾਹੁੰਦੇ ਆ, ਕੋਈ ਵੀ ਸਮੱਸਿਆ, ਤਾਂ ਜਿਹੜੇ ਤੁਹਾਡੇ ਵਾਰਡ ਦੇ MC ਆ, ਤੁਸੀਂ ਉਹਨਾਂ ਕੋਲ ਬੇਝਿਜਕ ਹੋ ਕੇ, ਬੇਚਿੰਤ ਹੋ ਕੇ ਉਹਨਾਂ ਕੋਲ ਜਾਓ। ਸਾਡੇ ਕੋਲ ਨਗਰ ਕੌਂਸਲ ਦੇ ਵਿੱਚ ਪੈਸੇ ਦੀ ਕਮੀ ਕੋਈ ਨਹੀਂ ਆ, ਅਸੀਂ ਇੱਕ ਇੱਕ ਕਰਕੇ ਤੁਹਾਡੇ ਸਾਰੇ ਕੰਮ ਕਰਦੇ ਰਵਾਂਗੇ।
MLA ਸਾਹਿਬ, ਜਿਵੇਂ ਤੁਸੀਂ ਕਿਹਾ ਵੀ ਆਪਣੇ ਜਿਹੜੇ ਵਾਰਡ ਦੇ ਕੌਂਸਲਰ ਆ ਉਹਨਾਂ ਨੂੰ ਸੰਪਰਕ ਕਰੋ, ਤੇ ਵੀ ਇਲੈਕਸ਼ਨ ਵਗੈਰਾ ਵੀ ਨਹੀਂ ਹੋਏਗੇ ਸਿੱਧਾ, ਮਤਲਬ ਜਦੋਂ ਨਿਰਵਿਰੋਧ ਜਿੱਤੇ ਆ, ਤੇ ਵੀ ਕੁਛ ਕੌਂਸਲਰਾਂ ਨੂੰ ਵੀ ਕਿਹਾ ਵੀ ਤੁਸੀਂ ਆਪਦਾ ਜਿਹੜੇ ਮੁਹੱਲੇ ਦੇ ਵਿੱਚ ਜਿੱਥੇ ਜਿੱਥੇ ਕੌਂਸਲਰ ਬਣੇ ਆ ਵੀ ਲੋਕਾਂ ਨਾਲ ਸੰਪਰਕ ਕਰੋ।
ਨਹੀਂ, ਨਿਰਵਿਰੋਧ ਕੌਂਸਲਰ ਤਾਂ ਜਿੱਤਦੇ ਨਾ ਜੇ ਉਹਦੇ ਆਪਦੀ ਵਾਰਡ ਦੇ ਵਿੱਚ ਵਧੀਆ ਰੈਪੂਟੇਸ਼ਨ ਹੋਵੇ। ਤਾਂ ਜਿੰਨੇ ਕੁ ਜਿਹੜੇ ਜਿਹੜੇ ਲੋਕ ਤੁਸੀਂ ਮੀਡੀਆ ਵਾਲੇ ਵੱਧ ਜਾਣਦੇ ਹੋ ਮੇਰੇ ਤੋਂ, ਤੁਸੀਂ ਮੇਰੇ 15 ਦੇ 15 ਬੰਦਿਆਂ ਦੀ ਜਿਹੜੀ ਰੈਪੂਟੇਸ਼ਨ ਆ ਉਹਨਾਂ ਦੇ ਵਾਰਡ ਦੇ ਵਿੱਚ ਬਹੁਤ ਵਧੀਆ, ਬਹੁਤ ਚੰਗੀ ਤਰ੍ਹਾਂ ਜਾਣਦੇ ਆ। ਇਸੇ ਕਰਕੇ ਦੂਜੀਆਂ ਪਾਰਟੀਆਂ ਨੇ ਬੰਦੇ ਨਹੀਂ ਖੜੇ ਕੀਤੇ ਗਏ, ਤਾਂ ਜਾਂਦੇ ਵੀ ਰਹਿੰਦੇ ਨੇ। ਪਹਿਲਾਂ ਇਹਨਾਂ ਦਾ ਬਹੁਤ ਸਾਲਾਂ ਦਾ ਪਹਿਲਾਂ ਦਾ ਵੀ ਵਾਹ ਏ। ਤਾਂ ਹੁਣ ਮੈਂ ਬੇਨਤੀ ਕਰਦਾ, ਕਿਉਂਕਿ ਮੇਰੇ ਦਫ਼ਤਰ 'ਚ ਸਿੱਧੇ ਲੋਕ ਬਹੁਤ ਆਉਂਦੇ ਨੇ, ਤਾਂ ਹੁਣ ਉਹ ਵੀ ਸੌਖਾ ਹੋ ਗਿਆ।
ਕਈ ਵਾਰ ਮੈਂ ਮਿਲਦਾ ਨਹੀਂ, ਤਾਂ ਹੁਣ ਮੇਰੇ ਇਹ 15 MLA ਹੀ ਨੇ ਮੇਰੇ ਇਹ ਸ਼ਹਿਰ ਦੇ ਵਿੱਚ ਨੇ, ਤੇ ਤੁਸੀਂ ਸਾਰੇ ਇਹਨਾਂ ਕੋਲ ਵੀ ਜਾ ਕੇ, ਕਿਉਂਕਿ ਇਹਨਾਂ ਦੇ ਸਾਈਨ ਆਥੋਰਾਈਜ਼ਡ ਹੋ ਗਏ ਹੁਣ, ਇਹਨਾਂ ਦੇ ਸਾਈਨਾਂ ਤੇ ਜਿਹੜੇ ਸਾਈਨ ਅੱਗੇ ਇਕੱਲੇ MLA ਦੇ ਹੁੰਦੇ ਸੀ, ਹੁਣ ਇਹ ਵੀ ਕਰਨ ਲੱਗੇ, ਤਾਂ ਇਹ ਸਾਰੇ ਕੰਮ ਚੱਲਦੇ ਰਹਿਣਗੇ।